ਫਿਰੋਜ਼ਪੁਰ ਦੇ ਪਿੰਡ ਰੁਕਨੇਵਾਲਾ ਦੀਆਂ ਢਾਣੀਆਂ ਦੀਆਂ ਇਹ ਤਸਵੀਰਾਂ ਨੇ। ਤਾਂ ਘਰ ਜਿੱਥੇ ਪਾਣੀ ਦੇ ਵਿੱਚ ਘਿਰੇ ਹੋਏ ਨੇ, ਘਰਾਂ ਦੇ ਵਿੱਚ ਪਾਣੀ ਆ, ਤਾਂ ਇਸ ਕਰਕੇ ਲੋਕਾਂ ਨੂੰ ਆਪਣੇ ਜਿਹੜੇ ਪਸ਼ੂ ਡੰਗਰ ਹੈ ਉਹ ਵੀ ਹੁਣ ਕੋਠਿਆਂ ਦੀਆਂ ਛੱਤਾਂ ਤੇ ਚੜਾਉਣੇ ਪੈ ਰਹੇ ਨੇ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖੋਗੇ, ਇਸ ਪਰਿਵਾਰ ਨੇ ਜਿਹੜੇ ਆਪਣੀਆਂ ਗਾਵਾਂ ਸੀ ਉਹ ਕੋਠੀ ਦੀ ਛੱਤ ਤੇ ਚੜਾ ਲਈਆਂ ਤਾਂ ਕਿ ਉਹਨਾਂ ਨੂੰ ਸੁਰੱਖਿਅਤ ਰੱਖਿਆ ਜਾ ਸਕੇ। ਤਾਂ ਇਹ ਤਸਵੀਰਾਂ ਬਹੁਤ ਕੁਝ ਬਿਆਨ ਕਰ ਰਹੀਆਂ ਨੇ, ਤਾਂ ਕਿਸ ਤਰੀਕੇ ਦੇ ਹਾਲਾਤਾਂ ਦੇ ਵਿੱਚ ਜਿਹੜਾ ਲੋਕਾਂ ਨੂੰ ਰਹਿਣਾ ਪੈ ਰਿਹਾ, ਕਿਸ ਤਰੀਕੇ ਦੀਆਂ ਮੁਸੀਬਤਾਂ ਦਾ ਜਿਹੜਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਤਾਂ ਤੁਸੀਂ ਦੇਖੋਗੇ ਚਾਰ ਚੁਫੇਰੇ ਘਰਾਂ ਦੇ ਪਾਣੀ ਹੀ ਪਾਣੀ ਨਜ਼ਰ ਆਵੇਗਾ। ਤਾਂ ਘਰ ਦੇ ਵਿੱਚ ਵੀ ਜਿਹੜੇ ਸੰਦ ਨੇ ਉਹ ਵੀ ਖਰਾਬ ਹੋ ਰਹੇ ਨੇ ਖੜੇ, ਕਿਉਂਕਿ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆ ਤੇ ਪਸ਼ੂਆਂ ਨੂੰ ਬਚਾਉਣ ਦੇ ਲਈ ਕੋਠੇ ਦੀਆਂ ਜਿਹੜੀਆਂ ਛੱਤਾਂ ਨੇ ਉਹਨਾਂ ਦਾ ਸਹਾਰਾ ਇਹ ਪਰਿਵਾਰ ਲੈ ਰਹੇ ਨੇ। ਤਾਂ ਇਸ ਤਰੀਕੇ ਦੇ ਨਾਲ ਜਿਹੜੀ ਪ੍ਰਭ ਆਸਰਾ ਟੀਮ ਹੈ ਉਹ ਘਰਾਂ ਦੇ ਵਿੱਚ ਪਹੁੰਚ ਕੇ ਪਰਿਵਾਰਾਂ ਦੇ ਤੱਕ ਲੋਹੜੀ ਦਾ ਸਮਾਨ ਪਹੁੰਚਾ ਰਹੀ ਆ।
ਆ ਮੈਂ ਦੇਖ ਰਿਹਾ ਕਿ ਉੱਪਰ ਖੜੀਆਂ ਤੇ ਇਹ ਬੜੀ ਹੈਰਾਨੀ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਨੂੰ ਉੱਪਰ ਲਿਆਉਣ ਲਈ ਤੁਸੀਂ ਮਜਬੂਰ ਹੋ ਗਏ ਹੈ, ਕੀ ਕਾਰਨ?
ਹਾਂ ਵੀਰ, ਪਰ ਇੰਨਾ ਪਾਣੀ ਬੜਾ ਥੱਲੇ।
ਪਹਿਲਾਂ ਇਹ ਦੇਖੋ ਵੀ ਪਾਣੀ ਜਿਹੜਾ ਹੈਗਾ ਘਰਾਂ ਦੇ ਵਿੱਚ ਵੜਨ ਕਰਕੇ ਜਿੱਥੇ ਮੱਝਾਂ ਨੇ, ਗਾਵਾਂ ਨੇ ਖੜਨਾ ਤੇ ਬੰਦਿਆਂ ਨੇ ਰਹਿਣਾ, ਇੰਨੇ ਪਾਣੀ ਦੇ ਵਿੱਚ ਕਿੱਦਾਂ ਜ਼ਿੰਦਗੀ ਜਿਹੜੀ ਹੈ ਉਹ ਉਹ ਬਹਿਣ ਨੂੰ ਜਗ੍ਹਾ ਨਹੀਂ, ਕਮਰਿਆਂ 'ਚ ਵੀ ਪਾਣੀ ਹੈ, ਜਿੱਥੇ ਵੀ ਮਤਲਬ ਜਿਹੜਾ ਦੇਖਦੇ ਹਾਂ ਚਾਰ ਚੁਫੇਰੇ ਪਾਣੀ ਹੀ ਪਾਣੀ ਹੈ।
ਹਾਂ, ਬਹਿਣ ਨੂੰ ਥਾਂ ਨਹੀਂ ਹੈਗਾ ਸਾਡੇ, ਅਸੀਂ ਕੋਠੇ ਤੇ ਬਹਿ ਕੋਠੇ। ਹਾਂ, ਉਧਰ ਆ ਵੇਖੋ ਮੱਝਾਂ ਉਹ ਚੋ ਥੱਲੇ ਬੱਧੀਆਂ।
ਤੇ ਤੁਸੀਂ ਮਜਬੂਰੀ ਦੇਖੋ ਕਿੱਡੀ ਵੱਡੀ ਹੈ ਕਿ ਬੰਦਿਆਂ ਦਾ ਉੱਪਰ ਚੜ੍ਹਨਾ ਅਸੀਂ ਮਹਿਸੂਸ ਕਰਦੇ ਹਾਂ ਵੀ ਔਖਾ ਹੁੰਦਾ।
ਹਾਂ ਹਾਂ, ਡੰਗਰਾਂ ਨੂੰ ਤੇ
ਤੇ ਤੁਸੀਂ ਚੜਾਈਆਂ ਕਿੱਦਾਂ ਮਾਤਾ ਜੀ ਇਹ ਇਹ ਗਾਵਾਂ ਤੇ
ਇਹ ਧੱਕਾ ਲਾ ਕੇ ਇੱਕ ਜਾਣੇ ਪਿੱਛੇ ਇੱਕ ਜਾਣੇ ਅੱਗੋਂ ਖਿੱਚੀਆਂ।
ਨਹੀਂ ਕਿੱਦਾਂ, ਕਾਹਦੇ ਥਰੂ, ਮਤਲਬ ਪੌੜੀਆਂ
ਆਹੋ, ਆਵੇ ਪੌੜੀਆਂ ਆਵੇ ਉੱਥੇ ਵਿੱਚ।
ਪੌੜੀਆਂ ਦੇ ਥਰੂ, ਮਤਲਬ ਕਿੰਨਾ ਹਾਲਾਤਾਂ ਨੇ ਮਜਬੂਰ ਕਰਤਾ, ਤੁਸੀਂ ਸੋਚ ਕੇ ਦੇਖੋ ਵੀ ਕਿੰਨਾ ਕੋਈ ਦਿਖ ਨਹੀਂ ਰਿਹਾ, ਚਾਰ ਚੁਫੇਰੇ ਹਨੇਰਾ ਹੀ ਹਨੇਰਾ। ਜਦੋਂ
ਜਿੱਥੇ ਆਪਣੇ ਆਪਾਂ ਮਸਾਂ ਚੜ੍ਹਦੇ ਆ ਹਨਾ ਵੀ ਉਹ ਪੌੜੀਆਂ ਤੇ ਪਸ਼ੂ ਚੜਾਉਣੇ ਪੈ ਗਏ ਬੇਬਿਆਂ।
ਹਾਂ, ਪੌੜੀਆਂ ਸਾਹ ਆਪਾਂ ਨੂੰ ਚੜ ਜਾਂਦਾ ਜਦੋਂ ਚੜ੍ਹਨਾ।
ਪਸ਼ੂਆਂ ਨੂੰ ਛੱਤ ਦੇ ਉੱਤੇ ਚੜਾਉਣਾ ਕਿੱਡੀ ਵੱਡੀ ਤੁਹਾਡੇ ਸਾਹਮਣੇ ਇਹ ਮਜਬੂਰੀ ਦਾ ਸੰਕੇਤ ਦੇ ਰਿਹਾ ਹੈ। ਹਾਲਾਤਾਂ ਦਾ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਬੰਦੇ ਤਾਂ ਉੱਪਰ ਚੜ੍ਹ ਕੇ ਅਸੀਂ ਦੇਖਿਆ ਵੀ ਜਿਹੜੇ ਬਿਨਾਂ ਤਰਪਾਲਾਂ ਤੋਂ ਧੁੱਪ ਦੇ ਵਿੱਚ ਫਿਰ ਮੀਂਹ ਸ਼ੁਰੂ ਹੋ ਜਾਂਦਾ, ਬਿਨਾਂ ਤਰਪਾਲਾਂ ਤੋਂ ਉੱਪਰ ਦੇਖੇ ਹੈਗੇ ਆ, ਥੱਲੇ ਕਿਸੇ ਸਿਲੰਡਰ ਵੀ ਖਤਮ, ਕਿਸੇ ਦਾ ਦੂਜਾ ਰਾਸ਼ਨ ਵੀ ਖਤਮ, ਤੇ ਜਿਹੜੀਆਂ ਲੱਕੜਾਂ ਲੁਕੜਾਂ ਨਾਲ ਆਪਾਂ ਕਰਦੇ ਹਾਂ ਲੱਕੜਾਂ ਵੀ ਗਿੱਲੀਆਂ ਹੋ ਗਈਆਂ, ਲੱਕੜਾਂ ਪਹਿਲਾਂ ਹੀ ਗਿੱਲੀਆਂ ਹੋਈਆਂ।
ਹਾਂ, ਉਹ ਤਾਂ ਲੱਕੜਾਂ ਦਾ ਪਹਿਲਾਂ ਹੀ ਗਿੱਲੀਆਂ ਹੋਈਆਂ, ਰੁੜ ਰੁੜ ਗਈਆਂ। ਉਧਰ ਕੋਠੀ ਪਾਈ ਆਪਦੇ ਬਹਿਣ ਵਾਸਤੇ, ਵੇਖੋ ਕਿੰਨਾ ਮਾਲ ਬੱਧਾ ਪਿਆ।
ਤੇ ਇਹ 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 ਪਸ਼ੂਆਂ ਨੂੰ ਮਤਲਬ ਕਿੰਨੀ ਵੱਡੀ ਮਤਲਬ ਮਜਬੂਰੀ ਹੋਣੀ ਜਿਹੜੀ ਕਿ ਸੋਚਣ ਤੋਂ ਮਜਬੂਰ ਕੀਤਾ ਨੇ ਕੋਸ਼ਿਸ਼ ਕੀਤੀ। ਮੈਨੂੰ ਲੱਗਦਾ ਆਪਾਂ ਕਲਪਨਾ ਬਹੁਤ ਵੈਰੀ ਰੇਅਰ, ਮੈਂ ਤਾਂ ਨਹੀਂ ਕਲਪਨਾ ਕਰ ਸਕਦਾ ਸੀ ਕਿ ਇੱਕ ਪਸ਼ੂ ਨੂੰ ਛੱਤ ਦੇ ਉੱਤੇ ਚੜਾਉਣਾ ਮੈਂ ਤੇ ਨਹੀਂ ਸੀ ਕਲਪਨਾ ਕਰ ਸਕਦਾ, ਪਰ ਤੁਹਾਡੇ ਚੋਂ ਸ਼ਾਇਦ ਕੋਈ ਹੋਣਗੇ ਵਿਰਲੇ ਜਿਹੜੇ ਕਿ ਇਹ ਕਲਪਨਾ ਕਰਦੇ ਹੋਣਗੇ ਕਿ ਥੱਲੇ ਪਸ਼ੂ ਜਿਹੜੇ ਆ ਉਹ ਬਿਲਕੁਲ ਬਿਮਾਰ ਜਾਂ ਉਹਨਾਂ ਦੇ ਬਿਮਾਰੀਆਂ ਲੱਗ ਜਾਣਗੀਆਂ, ਗਲ ਜਾਣਗੇ ਪੈਰ, ਵੀ ਕੀ ਕੀਤਾ ਜਾ ਸਕਦਾ ਹੈ ਨਾ।
ਹਾਂ, ਇੱਕ ਚ- ਇੱਕ ਹੋਰ ਵੀ ਹੈ ਜਿਹੜੇ ਅ, ਪਸ਼ੂਆਂ ਨੂੰ ਵੀ ਆਪਣੇ ਹਨਾ ਜਾਨਵਰ ਨਹੀਂ ਕਹਿੰਦੇ, ਆਪਣੇ ਘਰ ਦੇ ਮੈਂਬਰਾਂ ਵਾਂਗ, ਅ, ਤਾਂ ਕਰਕੇ ਆਪਾਂ ਤਾਂ ਇਹਨਾਂ ਸੰਭਾਲ।
ਇਹਦੇ ਇਹਨਾਂ ਦੇ ਸਿਰ ਤੇ ਪਰਿਵਾਰ ਚੱਲਦਾ ਜੀ ਸਾਰਾ ਹੀ, ਕਿਉਂਕਿ ਇਹਨਾਂ ਨੂੰ ਬੱਚਿਆਂ ਵਾਂਗ ਪਾਲਦੇ ਆ ਤੇ ਫਿਰ ਇਹਨਾਂ ਦੀਆਂ ਮਤਲਬ ਜਿਹੜੀ ਸਿਹਤ ਜਿਹੜੀ ਆ ਉਹਦੇ ਉੱਤੇ ਕਿੰਨਾ ਕਿੰਨਾ ਮੁਸ਼ਕਲ ਇਹਨਾਂ ਨੂੰ ਹੁਣ ਇਸ ਵੇਲੇ ਸਹੀ ਸਲਾਮਤ ਰੱਖਣਾ, ਪਾਣੀ ਤੋਂ ਵੀ ਬਚਾਉਣਾ, ਫੀਡ ਵੀ ਚਾਹੀਦੀ ਹੈ ਇਹਨਾਂ ਨੂੰ, ਚਾਰਾ ਵੀ ਚਾਹੀਦਾ ਹੈ, ਬਹੁਤ ਸਾਰੀਆਂ ਸਮੱਸਿਆਵਾਂ।
ਬੱਚਿਆਂ ਵਾਂਗੂ ਕਹਿੰਦੇ। ਹਾਂ,
ਇਹ ਏਰੀਆ ਹੈਗਾ ਬੰਡਾਲਾ ਜਿਹੜਾ ਹੈਗਾ ਫਿਰੋਜ਼ਪੁਰ ਜ਼ਿਲ੍ਹਾ ਹੈਗਾ ਤੇ ਬੰਡਾਲਾ ਦਾ ਮਤਲਬ ਇਹ ਬਸਤੀ ਕਿਹੜੀ ਪੈਂਦੀ ਹੈ ਜੀ?
ਬਸਤੀ ਨਹੀਂ, ਸਾਰਾ ਪਿੰਡ ਹੀ ਆ। ਪਿੰਡ ਹੀ ਆ।
ਇਹ ਬੰਡਾਲਾ ਪਿੰਡ ਦੀ ਗੱਲ ਹੈਗੀ ਹੈ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ ਵੀ ਜਿਹੜੇ ਕਿ ਬੰਦੇ ਕੀ ਤੇ ਜਿਹੜੇ ਪਸ਼ੂ ਹੈਗੇ ਆ ਇਹ ਵੀ ਛੱਤਾਂ ਦੇ ਉੱਤੇ ਚੜੇ ਹੋਏ ਆ।
ਆਪਾਂ ਬਾਈਕਾਂ ਤੇ ਬੈਠੇ ਆ ਆਪਾਂ ਬਾਈ।
ਇਹਨਾਂ ਤੋਂ ਹਾਲਾਤਾਂ ਦਾ ਅੰਦਾਜ਼ਾ ਲਾ ਲਓ ਵੀ ਕਿੰਨੀਆਂ ਕੁ ਮਜਬੂਰੀਆਂ ਹੋਣਗੀਆਂ। ਘਰਾਂ 'ਚ ਪਾਣੀ ਭਰਿਆ ਹੋਇਆ ਤੇ ਕੱਲ੍ਹ ਨੂੰ ਇਹਨਾਂ ਘਰਾਂ 'ਚ ਰਹਿਣ ਰਹਿਣਾ ਦੁਬਾਰੇ ਉਹ ਕਿੰਨਾ ਸੰਭਵ ਹੋਊਗਾ, ਕਿੰਨੇ ਤਰ੍ਹਾਂ ਦੀ ਹੈਲਪ ਦੀ ਲੋੜ ਹੈ ਇਹਨਾਂ ਨੂੰ, ਇਸ ਦਾ ਅੰਦਾਜ਼ਾ
ਰਾਸ਼ਨ ਵੀ ਅ, ਰਾਸ਼ਨ ਦੇ ਨਾਲ ਨਾਲ ਇਹਨਾਂ ਨੂੰ ਪੱਠਾ ਹਰੇ ਦੀ ਜਿਹੜੀ ਲੋੜ ਆ ਹਨਾ ਵੀ ਉਹ ਵੀ ਇੱਥੋਂ ਤੱਕ ਪਹੁੰਚਦੀ ਕਰਨੀ ਜ਼ਰੂਰੀ ਹੈ।
ਪਹੁੰਚਦੀ। ਬਸ ਮੈਂ ਇਹੀ ਬੇਨਤੀ ਕਰਦਾ ਸਾਰੀਆਂ ਸੰਗਤਾਂ ਜਿੱਥੇ ਵੀ ਤੁਸੀਂ ਸੁਣ ਰਹੇ ਹੋ ਨਾ, ਵੀ ਜਦੋਂ ਅੰਦਰ ਵੜ ਕੇ ਦੇਖਦੇ ਆਪਾਂ ਨੂੰ ਫਿਰ ਪਤਾ ਲੱਗਦਾ ਵੀ ਯਾਰ ਇਦਾਂ ਵੀ ਸੋਚਿਆ ਜਾ ਸਕਦਾ। ਕਿਉਂ? ਕਿਉਂਕਿ ਮਜਬੂਰੀ ਹੀ ਇਦਾਂ ਦੀ ਬਣੀ, ਕੱਢ ਕੇ ਕਿੱਦਾਂ ਲੈ ਕੇ ਜਾਣ। ਪਿੱਛੇ ਵੀ ਸਾਨੂੰ ਦੱਸਿਆ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਤੇ ਉਹਨਾਂ ਨੇ ਮਤਲਬ ਕਹਿੰਦੇ ਅਸੀਂ ਬਾਹਰ ਨਿਕਲਣ ਦੀ ਮੱਝਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ, ਦੋ ਮੱਝਾਂ ਤਾਂ ਅਸੀਂ ਫੜ ਨਹੀਂ ਸਕੇ, ਰੁੜ ਗਈਆਂ। ਉਹਨਾਂ ਦੀ ਕੀਮਤ ਲੱਖਾਂ ਲੱਖ ਲੱਖ ਰੁਪਏ ਦੀ ਮੱਝ ਹੋਣੀ ਹੈ, ਉਹ ਤਾਂ ਹੋਰ ਵੀ ਜ਼ਿਆਦਾ ਦੱਸਦੇ। ਉਹਨਾਂ ਦੇ ਸਿਰ ਤੇ ਬੱਚਿਆਂ ਦੀਆਂ ਫੀਸਾਂ ਦੇਣੀਆਂ ਸੀ, ਉਹਨਾਂ ਦੇ ਸਿਰ ਤੇ ਅਸੀਂ ਆਪਣੀ ਜ਼ਿੰਦਗੀ ਜਿਹੜੀ ਹੈ ਰੋਜ਼ਮਰਾ ਦੀ ਉਹ ਉਸੇ ਦੇ ਸਹਾਰੇ ਕੱਟਣੀ ਸੀ। ਕਹਿੰਦੇ ਅਸੀਂ ਸੋਚ ਨਹੀਂ ਸਕਦੇ, ਅਸੀਂ ਆਪਣੇ ਪਸ਼ੂਆਂ ਨੂੰ ਛੱਡ ਕੇ ਬਾਹਰ ਨਹੀਂ ਆ ਸਕਦੇ। ਤੇ ਇਹਨਾਂ ਦੀਆਂ ਲੋੜਾਂ, ਉਧਰ ਬੱਚਿਆਂ ਦੀਆਂ ਲੋੜਾਂ, ਉਧਰ ਬਜ਼ੁਰਗਾਂ ਦੀਆਂ ਲੋੜਾਂ, ਉਧਰ ਬੰਦਿਆਂ ਦੀਆਂ ਲੋੜਾਂ, ਤੇ ਇਹ ਹਾਲਾਤਾਂ ਦਾ ਅੰਦਾਜ਼ਾ ਤੁਸੀਂ ਆਪ ਹੀ ਲਗਾ ਲਓ ਵੀ ਇਹਨਾਂ ਨੂੰ ਰੀਹੈਬਿਲਿਟੇਸ਼ਨ ਲਈ, ਪੁਨਰਵਾਸ ਲਈ ਕਿਹੋ ਜਿਹੇ ਸਹਿਯੋਗ ਦੀ ਤੁਹਾਡੇ ਦੀ ਲੋੜ ਹੈਗੀ ਹੈ, ਉਸ ਦਾ ਮਤਲਬ ਸ਼ਬਦਾਂ 'ਚ ਬਿਆਨ ਕਰਨਾ ਬਹੁਤ ਮੁਸ਼ਕਲ ਹੈ।
ਇੱਕ ਰਾਸ਼ਨ ਬਾਰੇ।
ਵੀਰ ਜੀ, ਹਾਂਜੀ ਵੀਰ ਜੀ, ਲੋਕਾਂ ਨੇ ਅ, ਕੋਠਿਆਂ ਉੱਤੇ ਨਾ ਬਲਦ ਲਾਏ ਤਾਂ ਜ਼ਰੂਰ ਦੇਖੇ ਤੇ, ਪਰ ਮੈਂ ਪਹਿਲੀ ਵਾਰ ਦੇਖਿਆ ਕਿ ਇਹ ਮੱਝਾਂ ਜੀਵਤ ਜਿਹੜੀਆਂ ਮੱਝਾਂ ਐ ਉਹਨਾਂ ਨੂੰ ਚੜਾਉਣਾ ਪੈ ਗਿਆ।
ਆਹ
ਕਿੰਨੀ ਕੁ ਮਜਬੂਰੀ ਬਣੀ ਹੋਣੀ?
ਮੈਂ ਇਹ ਕਹਿੰਦਾ ਵੀ ਆਰਟੀਫਿਸ਼ਲ ਨਾ ਕਹਿ ਦਿਓ ਕਿਤੇ ਵੀ ਆਰਟੀਫਿਸ਼ਲ ਹੈ ਇਹ, ਮਤਲਬ ਉਹ ਦੇਖੋ ਪਰਲੇ ਪਾਸੇ ਗਾਂ ਬੈਠੀ ਹੈ, ਆਹ ਗਾਂ ਹੈ ਤੇ ਆਹ ਜਿਹੜੀ ਕੱਟੀ ਲੱਗਦੀ ਹੈ ਮੈਨੂੰ,
ਹਾਂ
ਆਹੋ, ਇਹ
ਤੇ ਇਹ ਸਾਰੀਆਂ ਜਿਹੜੀਆਂ ਉੱਪਰ ਚੜਾਉਣੀਆਂ ਮੈਨੂੰ ਲੱਗਦਾ ਵੀ।
ਮਾਤਾ, ਕਿਵੇਂ ਚੜਾਈਆਂ ਸੀ ਇਹ ਜੀ? ਪਹਿਲਾਂ ਤਾਂ ਇਹ ਦੱਸੋ ਤੁਸੀਂ।
ਪੌੜੀ ਥਾਣੀ ਅਹ ਪੌੜੀਆਂ ਵਿੱਚ ਇੱਕ ਜਣਾ ਧੱਕਾ ਲਾਈ ਗਿਆ, ਇੱਕ
ਹਾਂਜੀ,
ਅੱਛਾ।
ਜਣਾ ਅੱਗੋਂ ਖਿੱਚੀ ਗਿਆ।
ਕਿੰਨਾ ਤ- ਤਰਸ ਤਾਂ ਆਇਆ ਹੋਣਾ ਤੁਹਾਨੂੰ ਕੀ?
ਤਰਸੇ ਵੀ ਇਹ ਪਾਣੀ 'ਚ ਡੁੱਬ ਜਾਣਗੀਆਂ, ਇੱਕ ਦੂਜੀਆਂ ਮੱਝਾਂ ਉਹ ਥੜੇ ਤੇ ਬੰਨੀਆਂ ਅੱਗੇ ਕਿੱਲੇ ਠੋਕ ਕੇ।
ਹੁਣ ਚਾਰਾ ਵਗੈਰਾ ਇੱਥੇ ਹੀ ਪਾ ਰਹੇ ਹੋ ਫਿਰ ਉੱਪਰ?
ਆ ਨਿੱਕੀ ਜਿਹੀ ਇਹ ਸੱਜਰ ਸੂਈ ਸੀਗੀ?
ਹਾਂ, ਉੱਪਰ ਹੀ ਇੱਥੇ ਪਾਣੀ।
ਹਾਂਜੀ।
ਸੱਜਰ ਸੂਈ ਹੈ।
ਇਹਦੀ ਮਾਂ ਦੇ ਥੱਲੇ ਥਣ ਖਰਾਬ ਹੋ ਗਏ, ਇਹਨੂੰ ਉੱਤੋਂ ਲਾਉਣ ਕਾਰਨ ਥੱਲੇ ਨਹੀਂ ਲਾਇਆ ਗਿਆ, ਇਹਨੂੰ ਇੱਥੇ ਲਿਆ ਕੇ ਦੁੱਧ ਪਾਉਣੇ।
ਅੱਛਾ।
ਹਾਂ।
ਉਹ ਥੱਲੇ ਆ।
ਬੜੀ ਬਹੁਤ ਮਜਬੂਰੀ ਪੁੱਤ, ਕੋਈ ਗੱਲ ਕਰਨ ਵਾਲੀ ਸਾਡੇ ਕੋਲ ਤਾਂ ਹੈਗੀ ਨਹੀਂ, ਹੁੰਦੀਆਂ ਹੀ ਨਹੀਂ ਗੱਲਾਂ ਇੰਨੀਆਂ। ਇਹ ਜਦੋਂ ਪਾਣੀ ਆ ਗਿਆ, ਇਹਨੇ ਉਦੋਂ ਬਾਬਾ ਕਰ ਲੱਗ ਪਿਆ। ਇਹਨਾਂ ਆਖਿਆ ਵੀ ਸ- ਜਿੱਧਰ ਅੰਦਰ ਵਾ ਵੜ ਗਏ ਜੋ ਉੱਥੇ ਵਾੜੋ। ਫਿਰ ਇਹਨਾਂ ਦੀਆਂ ਅੱਖਾਂ ਬੰਨ ਕੇ ਤੇ ਫਿਰ ਬੇਟੇ ਨੇ ਤਾਂ ਚੜਾਈਆਂ।
ਅੱਖਾਂ ਇੱਧਰ ਨੂੰ ਜਮਾ।
ਹਾਂਜੀ।
ਨੀਚੇ ਥਣ ਜਿਹੜੇ ਸੀ
ਇਹਨਾਂ ਨੇ ਪਹਿਲਾਂ ਅੱਖਾਂ ਬੰਨੀਆਂ, ਫਿਰ ਤਾਂ ਚੜਾਈਆਂ।
ਪਹਿਲਾਂ ਅੱਖਾਂ ਬੰਨ ਕੇ ਇੱਕ ਜਣੇ ਨੇ ਮਗਰੋਂ ਦੋ ਜਣਿਆਂ ਨੇ ਧੱਕਾ ਲਾਇਆ ਏ ਤੇ ਫਿਰ ਬੱਚਾ ਤਾਂ ਉਹਨਾਂ ਨੂੰ ਲੈ ਕੇ ਆਇਆ, ਤੇ ਜਿੱਥੇ ਲਿਆ ਕੇ ਬੱਧੀਆਂ ਬਾਰਾਂ ਦਿਨ ਹੋ ਗਏ, ਉੱਥੇ ਹੀ ਬੱਝੀਆਂ।
ਤੇ ਪਹੁੰਚ ਰਿਹਾ ਉਹ ਸਮਾਨ ਇਹਨਾਂ
ਇਹਨਾਂ ਦਾ ਚਾਰ ਚੂਰ ਤਾਂ ਕੁਛ ਵੀ ਨਹੀਂ ਪਹੁੰਚਦਾ, ਵੇਖ ਹੀ ਲਿਆ ਤੁਸੀਂ, ਥੱਲੇ ਵੀ ਜਾ ਕੇ ਰੇਟ ਮਾਰ ਕੇ ਵੇਖ ਲਓ, ਕੋਈ ਚਾਰ ਨਹੀਂ, ਕੋਈ ਕੁਛ ਨਹੀਂ। ਇੱਕ ਸੂੜੀ ਦਾ ਗੱਟੂ ਕੱਲ ਮੁੰਡਾ ਘੁਲ ਖਲ ਕੇ ਲਿਆਇਆ। ਹਾਂ।
ਸੱਜਰ ਪਸ਼ੂ ਵਾਸਤੇ ਸੰਭਾਲਣਾ ਵੀ ਔਖਾ ਹਨਾ, ਇਸ ਤਰੀਕੇ ਨਾਲ ਉੱਤੇ ਲਿਆਉਣੇ ਬਈ।
ਬਹੁਤ, ਹਾਂ। ਬਸ ਬਸ, ਤੇ ਉਹਦੇ ਥਣਾਂ ਨੂੰ ਹੋ ਗਈ, ਦੋ ਥਣ ਚੱਲਦੇ, ਦੋ ਥਣ ਫਿਰ ਇਸ ਤਰ੍ਹਾਂ ਹੀ ਹੋ ਗਏ ਵਿਚਾਰੀ ਦੇ।
ਖੇਤ ਵੀ ਸਾਰੇ ਖਾਲੀ ਹੋ ਗਏ ਹਨਾ, ਘਰ ਵੀ
ਖਾਲੀ ਖਾਲੀ ਖਾਲੀ, ਬਸ ਹੱਥ ਵਾਲੇ ਪੱਕਾ ਪੱਕਾ ਥਾਂ ਹੀ ਸੁੱਕਾ ਜਾ ਕੇ ਵੇਖ ਸਕਦੇ ਤੁਸੀਂ। ਹਾਂ।
ਬੜਾ ਔਖਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਔਖਾ, ਕੋਈ ਗੱਲ ਰਹੀ ਨਹੀਂ ਗਈ ਕਰਨ ਵਾਲੀ।
ਹੂੰ
ਫਿਰ ਇਹੋ ਹੀ ਬੇਟਾ ਆਖਣ ਲੱਗਾ ਹੁੰਦਾ, ਜਿੰਨਾ ਚਿਰ ਸਾਥ ਉਹਨਾਂ ਚਿਰ ਤੇ ਇਹਨਾਂ ਨੂੰ ਬਚਾਈਏ, ਆਪਦੇ ਬੱਚਿਆਂ ਤਰ੍ਹਾਂ, ਬੱਚਿਆਂ ਤਰ੍ਹਾਂ ਪਾਲੇ ਤੇ ਬੱਚਿਆਂ ਤਰ੍ਹਾਂ ਬਚਾਈਏ।
ਹੂੰ
ਹੂੰ।
ਬਿਲਕੁਲ ਸਰ, ਅਸੀਂ ਵੀ ਕੱਲ ਇੱਕ ਸੀਗੇ ਜੱਜ ਸਾਹਿਬ ਸੀ ਸਾਡੇ ਨਾਲ, ਉਹ ਵੀ ਕਹਿੰਦੇ ਵੀ ਜਦੋਂ ਕਿਸੇ ਦੇ ਘਰੇ ਜਾਂਦੇ ਉਹ ਬੱਚਿਆਂ ਨੂੰ ਸਾਂਭਦੇ ਆ ਇਹਨਾਂ ਨੂੰ।
ਬੱਚਿਆਂ ਵਾਂਗੂ, ਬੱਚਿਆਂ ਵਾਂਗੂ ਸਾਂਭਿਆ, ਬੱਚਿਆਂ ਵਾਂਗੂ। ਜਿੱਥੇ ਬੱਚੇ ਛੱਤ ਤੇ ਭਾਲੇ, ਉੱਥੇ ਹੀ ਨਾਲ ਇਹ ਭਾਏ ਆ।
ਹੂੰ
ਹੂੰ। ਇਹ ਖਲੋਂਦੀਆਂ ਨਹੀਂ ਸੀ ਥੱਲੇ, ਆਖਣਗੇ ਜੇ ਤੁਸੀਂ ਸੁੱਕੇ ਥਾਂ ਤੇ ਵੜ ਕੇ ਸਾਨੂੰ ਸੁੱਕੇ ਥਾਂ ਤੇ ਹੀ ਲੈ ਕੇ ਜਾਓ। ਹੂੰ।
ਤੇ ਇੱਥੇ ਇੱਕ ਹੋਰ ਵੀ ਘਰਾਂ ਦੇ ਪਸ਼ੂ ਸੀ ਜਿਹੜੇ ਉਹ ਪਾਸੇ ਕੱਢਤੇ ਸੀਗੇ ਫਿਰ ਕੇ?
ਉਹ- ਉਹਨਾਂ ਨੇ ਤਾਂ ਕੱਢ ਲਏ ਨਾ, ਕਈਆਂ ਨੇ ਕੱਢ ਲਏ, ਕਈਆਂ ਦੇ ਘਰੀ ਹੈਗੇ ਆ। ਹਾਂ, ਸਾਨੂੰ ਸਾਡੇ ਡੁੱਬਦੇ ਦੀਦੇ ਸੀ, ਅਸੀਂ ਫਿਰ ਉੱਪਰ ਕੀਤੇ।
ਠੀਕ ਹੈ ਜੀ।
ਹਾਂ, ਹੋਰ ਮਿਹਰਬਾਨੀ ਭਰਾਵਾ, ਬੱਚਿਓ, ਵੀਰੋ, ਭਰਾਵੋ, ਸ਼ਾਬਾਸ਼ ਏ ਤੁਹਾਡੇ, ਧੰਨਵਾਦ ਜਿਹੜਾ ਐਡੀ ਤੁਸੀਂ ਸਾਡੇ ਬਦਲਾ ਖੇਚਲ ਕਰਨ ਡਏ ਜੇ, ਅਸੀਂ ਤਾਂ ਤੁਹਾਡਾ ਦੇਣ ਨਹੀਂ ਦੇ ਸਕਦੇ ਹੈਂ।
ਤਾਂ ਹਾਲਾਤ ਆ ਜਿਹੜੇ ਘਰਾਂ ਦੇ ਵਿੱਚ ਇਹ ਆ, ਮੱਝਾਂ ਡੁੱਬੀਆਂ ਬੈਠੀਆਂ ਵਿਚਾਰੀਆਂ, ਤੇ ਜਿੱਥੇ ਕਦੇ ਰੋਟੀਆਂ ਪੱਕਦੀਆਂ ਸੀ ਹਨਾ, ਚੁੱਲ੍ਹਾ ਚੌਂਕਾ ਸੀ, ਤੇ ਉਹ ਚੁੱਲ੍ਹੇ ਚੌਂਕੇ ਤੇ ਇਸ ਤਰੀਕੇ ਦੇ ਨਾਲ ਜਿਹੜੇ ਪਸ਼ੂ ਆ ਉਹ ਭਰਾਵਾਂ ਨੇ ਆਪਣੇ ਖਲਿਆਰੇ ਹੋਏ ਆ।
ਪਾਣੀ में तो बीमार हो जाएंगे।
ਤਾਂ ਆ ਵੀ ਇਸ ਤਰੀਕੇ ਦੇ ਨਾਲ ਆ ਪਸ਼ੂ ਆ। ਇੱਧਰ ਮੱਝ ਦਾ ਤੁਸੀਂ ਹਾਲ ਦੇਖ ਲਓ। ਤਾਂ ਘਰ ਚਾਰ ਚੁਫੇਰੇ ਡੁੱਬੇ ਆ, ਇਹ ਤਾਂ ਕਹਿਣ ਦੀ ਕਿਸੇ ਨੂੰ ਲੋੜ ਹੀ ਨਹੀਂ ਬਈ। ਤਾਂ ਬੜੀ ਲੋੜ ਪੈਣੀ ਆ ਜੋ ਵੀ ਰੈਸਕਿਊ ਕਰਨ ਵਾਸਤੇ, ਤਾਂ ਬੜੀ ਲੋੜ ਪੈਣੀ ਆ। ਤਾਂ ਇਹ ਤੂੜੀ ਤੱਪਾ ਜਿਹੜਾ ਵਿਚਾਰੇ ਇਸ ਤਰੀਕੇ ਦੇ ਨਾਲ ਪਾ ਰਹੇ ਨੇ। ਤਾਂ ਤੁਸੀਂ ਇਹ ਮੱਝ ਦੇ ਹਾਲਾਤ ਦੇਖ ਸਕਦੇ ਹੋ, ਪਾਣੀ ਦੇ ਵਿੱਚ ਹੀ ਵਿਚਾਰੀ ਬੈਠੀ ਆ ਤੇ ਇਹਨਾਂ ਦੇ ਪੈਰ ਵੀ ਗਲਨੇ ਆ, ਹੋਰ ਬਿਮਾਰੀਆਂ ਹੀ ਬਾਈ ਜੀ ਲੱਗਣੀਆਂ ਹਨਾ। ਤੁਸੀਂ ਕਿਹੜੀ ਥਾਂ ਤੋਂ ਆਏ ਆ ਜਿਹੜੇ ਅੱਜ ਇੱਥੇ ਬਾਈ ਵੇਖ ਰਹੇ ਹੋ ਸਾਰੇ ਆ ਕੇ?
मैं मैं पिंड जिला जींद से आया हूँ। मेरा पिंड गांव गढ़वाली है।
ਹੂੰ
मैं सेवा के लिए वहाँ पे आया हूँ, सहयोग देने के लिए। तो पानी कम होएगा तो और राशन बढ़ेगा।
ਹਾਲਾਤ ਬੜੇ ਮਾੜੇ ਆ ਹਨਾ, ਜਿਸ ਤਰੀਕੇ ਨਾਲ ਦੇਖੀਏ ਤਾਂ ਇੱਥੇ।
ਦੇਖੀਏ ਜਾਂ ਕੋਈ ਕਿਸੇ ਨੂੰ ਰੱਖ ਕੇ ਦੇਖੀਏ, ਇਹ ਕੋਈ ਇੱਕ ਦਿਨ ਦੀ ਗੱਲ ਨਹੀਂ। ਪਾਣੀ ਆਏ ਨੂੰ ਕਿੰਨੀ ਕਿੰਨੀ ਦੇਰ ਹੋ ਗਈ ਜੀ ਇੱਥੇ?
ਪੱਚੀ ਤਰੀਕ ਦਾ ਪਾਣੀ ਆਇਆ ਜੀ।
ਪੱਚੀ ਅਗਸਤ ਦਾ ਪਾਣੀ ਆਇਆ ਹੋਇਆ, ਅੱਜ ਅੱਜ ਡੇਟ ਬਈ, ਅੱਜ ਡੇਟ ਹੈਗੀ ਪੰਜ ਅੱਜ ਪੰਜ ਸਤੰਬਰ ਹੈ ਕਿ ਜਿਸ ਦੇ ਵਿੱਚ ਮਤਲਬ ਅਸੀਂ ਦੇਖ ਰਹੇ ਹਾਂ ਕਿ ਕੁਛ ਤਾਂ ਮਤਲਬ ਇਹਨਾਂ ਨੇ ਮੱਝਾਂ ਗਾਵਾਂ ਨੂੰ
ਪੰਜ ਪੰਜ।
ਕੋਠੇ ਤੇ ਚੜਾ ਲਈਆਂ।
ਉੱਪਰ ਚੜਾ ਲਿਆ, ਪਰ ਸਾਰਿਆਂ ਨੂੰ ਚੜਾਇਆ ਨਹੀਂ ਜਾ ਸਕਦਾ। ਪਾਣੀ ਦੇ ਵਿੱਚ ਇੰਨੇ ਲੰਮੇ ਸਮੇਂ ਤੋਂ ਪਾਣੀ ਭਰਿਆ ਹੋਇਆ ਜਿਹੜਾ, ਉਹਦੇ ਵਿੱਚ ਉਹਨਾਂ ਦਾ ਖੜਨਾ ਉਹੀ ਬੜਾ ਮਤਲਬ ਸਵਾਲ ਖੜੇ ਕਰਦਾ ਕਿ ਇਹਨਾਂ ਦੀ ਜ਼ਿੰਦਗੀ ਸੇਫ ਰਹੇਗੀ, ਕੀ ਇਹ ਸੇਫ ਰਹਿਣਗੀਆਂ। ਦੂਜਾ, ਕਿੰਨਾ ਮਜਬੂਰੀ ਕਾਰਨ ਬੈਠੀਆਂ ਤਾਂ ਵੀ ਪਾਣੀ 'ਚ ਬੈਠਣਾ ਪੈ ਰਿਹਾ, ਖੜੀਆਂ ਤਾਂ ਵੀ ਪਾਣੀ ਦੇ ਵਿੱਚ ਹੈ।
ਫਿਰ ਜੇ ਕੁਝ ਮੱਝਾਂ ਪਾਣੀ 'ਚ ਜਿਨ੍ਹਾਂ ਦੀ ਡੈਥ ਵੀ ਹੋਈ ਹੈ, ਉਹਨਾਂ ਦਾ ਅੱਗੇ ਫਿਰ
ਉਹਨਾਂ ਦੀਆਂ ਪ੍ਰੋਬਲਮਸ ਆ ਰਹੀਆਂ ਕਿ ਉਹਨਾਂ ਨੂੰ ਜਿਹੜਾ ਦਬਾਉਣਾ ਦਫਨਾਉਣਾ ਕਹਿੰਦੇ ਆ, ਉਹਦੇ ਲਈ ਵੀ ਬੜਿਆਂ ਨੇ ਸੰਪਰਕ ਕੀਤਾ ਵੀ ਅਸੀਂ ਸਾਨੂੰ ਨਹੀਂ ਪਤਾ ਲੱਗਦਾ ਵੀ ਇਹ ਸਮੈਲ ਹੁਣ ਮਾਰਨ ਲੱਗ ਜਾਣੀ ਇੱਥੇ, ਤੇ ਥੱਲੇ ਵੀ ਪਾਣੀ ਹੈ, ਵੀ ਸਾਡੇ ਕੋਲ ਦਫਨਾਉਣ ਨੂੰ ਕੁਛ ਹੈ ਨਹੀਂ। ਤੇ ਜਿਹੜਾ ਵੀ ਪ੍ਰਸ਼ਾਸਨ ਦੇ ਥਰੂ ਮੈਂ ਕਹਿੰਦਾ ਵੀ ਕੋਈ ਐਦਾਂ ਦਾ ਕੋਈ ਜਿਹੜੀ ਪਾਲਿਸੀ ਬਣੀ ਹੈ, ਇਹਨਾਂ ਨੂੰ ਦੱਸੀ ਜਾਵੇ ਤੇ ਜਿਹੜੇ ਵੀ ਸੱਜਣ ਇਹ ਸਾਰੇ ਸਾਵਧਾਨ ਹੋਣ ਇਹਨਾਂ ਗੱਲਾਂ ਤੋਂ ਕਿ ਇਹ ਸਮੱਸਿਆਵਾਂ ਹੈ ਜਿਹੜਾ ਜਿਹਦੀ ਹੁਣ ਅਸੀਂ ਦੇਖਿਆ ਸਾਡੇ ਕਿਸ ਦੇ ਨਾਲ ਅੱਜ ਵੀ, ਅੱਜ ਮੈਂ ਪੰਜ ਸਤੰਬਰ ਦੀ ਗੱਲ ਕਰ ਰਿਹਾ ਦੋ ਹਜ਼ਾਰ ਪੱਚੀ ਦੀ, ਪੰਜ ਸਤੰਬਰ ਦੋ ਹਜ਼ਾਰ ਪੱਚੀ ਨੂੰ ਸੱਪ ਸਾਡੇ ਰਸਤੇ ਵਿੱਚ ਕੁਛ ਐਦਾਂ ਦੀਆਂ ਜ਼ਹਿਰੀਲੀਆਂ ਜਿਹੜੇ ਉਹ ਐਦਾਂ ਦੀਆਂ ਚੀਜ਼ਾਂ ਇਹਨਾਂ ਦੇ ਘਰ ਦੇ ਵਿੱਚ ਵੜਦੀਆਂ, ਪਾਣੀ ਕਰਕੇ ਕਮਰਿਆਂ 'ਚ ਵੜ ਜਾਂਦੀਆਂ, ਉਹਦੇ ਨਾਲ ਵੀ ਮਤਲਬ ਇਹਨਾਂ ਦੇ ਦੱਸਣ ਦੇ ਮੁਤਾਬਕ
ਬਹੁਤ ਜ਼ਿਆਦਾ ਮਿਲੇ ਆ,
ਖਿਆਲ ਕਿਵੇਂ ਰੱਖਿਆ ਜਾਵੇ? ਜਿਵੇਂ ਹੁਣ ਇਹ ਪਾਣੀ 'ਚ ਹੀ ਖੜੀ ਹੈ ਬਈ, ਇਹਨੂੰ ਬਿਮਾਰੀ ਲੱਗਣੀ ਹੈ, ਕਿਵੇਂ ਖਿਆਲ ਰੱਖਿਆ ਜਾਵੇ?
ਇਹੀ ਸਵਾਲ ਖੜਾ ਹੈ ਵੀ ਕਿਵੇਂ ਇਹਨਾਂ ਨੂੰ ਹੁਣ ਤੰਦਰੁਸਤ ਰੱਖਿਆ ਜਾਵੇ। ਮਤਲਬ ਪਾਣੀ 'ਚ ਕੋਈ ਵੀ ਜੀਵ ਖੜਦਾ ਹੈ ਤੇ ਇਹ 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 ਮਤਲਬ ਤੰਦਰੁਸਤ ਕਿੱਦਾਂ ਰਹਿਣਗੇ? ਇਹਨਾਂ ਨੂੰ ਚਮੜੀ ਦੀਆਂ ਥੱਲੇ ਖੁਰਾਂ ਦੀਆਂ ਕਿੰਨੇ ਗਲਣਗੇ, ਬੈਠੀਆਂ ਤਾਂ ਸਰੀਰ ਦਾ ਕੀ ਹਾਲ ਹੋਊਗਾ। ਉਧਰ ਚਾਰੇ ਦੀ ਕਮੀ ਹੈ, ਫੀਡ ਨਹੀਂ ਆ ਰਹੀ, ਅਚਾਰ ਨਹੀਂ ਆ ਰਿਹਾ।
ਡਾਕਟਰ ਪਹੁੰਚਣੇ
ਡਾਕਟਰ ਸਾਹਿਬ, ਡਾਕਟਰਾਂ ਦੀ ਵੀ ਲੋੜ ਹੈ, ਡਾਕਟਰ ਡਾਕਟਰਾਂ ਦੀ ਵੀ ਲੋੜ ਹੈ।
ਪਹੁੰਚਾਉਣ ਦੇ ਲਈ ਇਸ ਗੱਲ ਨੂੰ ਮੈਂ ਬੇਨਤੀ ਕਰਦਾ ਕਿ ਇੱਥੇ ਪਹੁੰਚਾਉਣਾ ਨਾ ਤਾਂ ਮੱਝਾਂ ਨੂੰ ਕੱਢਣ ਕੱਢਿਆ ਜਾ ਸਕਦਾ ਇੱਥੋਂ,
ਹੁਣ ਤਾਂ ਕੱਢਿਆ ਨਹੀਂ ਜਾ ਸਕਦਾ ਜੀ।
ਕੱਢੂਗੇ ਕਿੱਦਾਂ ਤੁਸੀਂ? ਰਸਤੇ 'ਚ ਹਟ ਜਾਂਦੀਆਂ, ਕਿਉਂਕਿ ਇਹ ਕਹਿੰਦੇ ਰੱਸਾ ਢਿੱਲਾ ਕਰਨ ਲੱਗੇ ਵੀ ਅਸੀਂ ਸੌ ਵਾਰ ਸੋਚਦੇ ਨਹੀਂ ਕਰ ਸਕਦੇ ਵੀ ਕਿਤੇ ਬਾਹਰ ਨਿਕਲ ਗਈ, ਪਾਣੀ ਦਾ ਵੇਗ ਇੰਨਾ ਹੈ ਕਿ ਕਿਸ਼ਤੀ ਵੀ ਹੁਣ ਆਪਣੀ ਆਉਂਦੇ ਆਉਂਦੇ ਸਾਡੀ ਉਹਦੇ ਨਾਲ ਦਰਖਤ ਨਾਲ ਵੱਜੀ ਸੀ, ਥੋੜਾ ਜਿਹਾ ਇੰਜਣ ਬੰਦ ਹੋਇਆ ਤੇ ਇਸ ਤਰੀਕੇ ਨਾਲ ਇਹ ਮੱਝਾਂ ਨੂੰ ਤਾਂ ਪਾਣੀ ਨੇ ਵਹਾ ਲੈ ਜਾਣਾ, ਉਧਰ ਨੂੰ ਕਹਿੰਦੇ ਦੁਬਾਰੇ ਨਹੀਂ ਆ ਸਕਦੀਆਂ।
ਸਾਰੇ।
ਇਸ ਕਰਕੇ ਇਹ ਨਾ ਕੱਢੀਆਂ ਜਾ ਸਕਦੀਆਂ। ਇਸ ਕਰਕੇ ਇੱਥੇ ਹੀ ਇਹਨਾਂ ਨੂੰ ਮਦਦ ਕਿੱਦਾਂ ਕੀਤੀ ਜਾ ਸਕਦੀ ਹੈ, ਉਹਦੇ ਲਈ ਜ਼ਰੂਰੀ ਤੇ ਗਹਿਰੀ ਬੜੀ
ਪੰਜਾਬ ਸਰਕਾਰ ਨੂੰ ਵੀ ਧਿਆਨ ਦੇਣ ਦੀ ਥੋੜੀ ਜਿਹੀ ਲੋੜ ਹੈ ਤੇ ਸੰਸਥਾਵਾਂ ਤਾਂ ਦੇ ਰਹੀਆਂ ਨੇ।
ਨਹੀਂ ਨਹੀਂ, ਬਹੁਤ ਮੈਂ ਬੇਨਤੀ ਕਰਦਾ ਹੈਗਾ ਵੀ ਇਹ ਇਹ ਜਿਹੜੀ ਜੋ ਸਮੱਸਿਆ ਹੈਗੀ ਹੈ, ਇਹਨੂੰ ਸਰਕਾਰ ਹੀ ਹੱਲ ਕਰ ਸਕਦੀ ਹੈ, ਹੋਰ ਕੋਈ ਆਮ ਕੋਈ ਸੰਸਥਾ ਦੇ ਵਾਸਤੇ ਗੱਲ।
ਭਾਈ ਸਾਹਿਬ, ਤੁਹਾਡੀ ਸੰਸਥਾ ਜਿਹੜੀ ਪ੍ਰਭ ਆਸਰਾ ਟੀਮ ਹੈ, ਉਹ ਮਤਲਬ ਲੋਕਾਂ ਦੇ ਸਹਿਯੋਗ ਦੇ ਨਾਲ ਲੋਕਾਂ ਨੂੰ ਸਹਿਯੋਗ ਕਰ ਰਹੀ ਹੈ, ਰਾਸ਼ਨ ਪਹੁੰਚਾ ਰਹੀ ਹੈ। ਤੁਸੀਂ ਆਪਣੇ ਬਾਰੇ ਕੀ ਕਹਿਣਾ ਚਾਹ ਰਹੇ ਹੋ ਕਿ ਤੁਹਾਡਾ ਇਹ ਕਿੱਥੇ ਕਿੱਥੇ ਕੈਂਪ?